ਇਸ਼ਕ ਵਿੱਚ ਅੰਨੀ ਹੋਈ ਭਾਬੀ ਨੇ ਆਸ਼ਿਕ ਦੇ ਹੱਥੋਂ ਦਿਓਰ ਦਾ ਕਰਵਾਇਆ ਕਤਲ ਕਤਲ ਤੋਂ ਬਾਅਦ ਪੂਰੀ ਰਾਤ লাশ ਤੇ ਸਰਾਣੇ ਬੈਠੀ ਰਹੀ ਭਾਬੀ ਅਗਲੇ ਦਿਨ ਸਵੇਰੇ ਆਸ਼ਿਕ ਕਤੇ ਉਸ ਦੇ ਪ੍ਰਾਣ ਨਾਲ ਮਿਲ ਕੇ ਦਿਓਰ ਦੀ ਲਾਸ਼ ਨੂੰ ਬੋਰੀ ਵਿੱਚ ਬੰਨ ਕੇ ਸੁੱਟਿਆ ਗੰਗ ਕਨਾਲ ਵਿੱਚ ਦੋਨਾਂ ਦੇ ਇਸ਼ਕ ਵਿੱਚ ਰੋੜਾ ਬੰਦਾ ਸੀ ਦੇਵਰ ਭਾਬੀ ਨੇ ਖੁਦ ਹੀ ਦੇਵਰ ਦੀ ਗੁੰਮ ਸ਼ੁੱਦਗੀ ਦੀ ਰਿਪੋਰਟ ਪੁਲਿਸ ਵਿੱਚ ਕਰਵਾਈ ਦਰਜ ਮਾਮਲਾ ਸ਼ੱਕੀ ਹੋਣ ਤੇ ਪੁਲਿਸ ਨੇ ਪਰਿਵਾਰ ਦੇ ਬਾਕੀ ਲੋਕਾਂ ਨਾਲ ਕੀਤਾ ਸੰਪਰਕ ਨਾਨਾ ਨੇ ਖੋਲ ਲਿਆ ਭਾਬੀ ਦੇ ਇਸ਼ਕ ਦਾ ਰਾਜ਼ ਪੁਲਿਸ ਨੇ ਦੋਨਾਂ ਨੂੰ ਗ੍ਰਿਫਤਾਰ ਕਰ ਹੱਤਿਆ ਦਾ ਕੀਤਾ ਮੁਕਦਮਾ ਦਰਜ ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਮੱਲਾਂ ਵਾਲਾ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ 'ਤੇ ਇੱਕ ਭਾਬੀ ਵੱਲੋਂ ਆਪਣੇ ਹੀ ਸਗੇ ਦੇਵਰ ਦਾ ਆਸ਼ਿਕ ਦੇ ਹੱਥੋਂ ਕਤਲ ਕਰਵਾ ਦਿੱਤਾ ਉਹ ਵੀ ਇਸ ਕਰਕੇ ਕਿ ਦੇਵਰ ਭਾਬੀ ਦੇ ਇਸ਼ਕ ਦਾ ਰਾਜ਼ ਜਾਣ ਗਿਆ ਸੀ ਅਤੇ ਉਸ ਦੇ ਇਸ਼ਕ ਦੇ ਰਾਹ ਵਿੱਚ ਰੋੜਾ ਬਣ ਰਿਹਾ ਸੀ ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਇੱਕ ਗਸਨੂ ਪੂਜਾ ਨਾਦੀ ਮਹਿਲਾ ਨੇ ਪੁਲਿਸ ਵਿੱਚ ਇੱਕ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦਾ ਦੇਵਰ ਇੰਦਰਜੀਤ ਗੁੰਮ ਹੈ ਅਤੇ ਘਰ ਨਹੀਂ ਆਇਆ ਪੁਲਿਸ ਨੂੰ ਜਾਂਚ ਦੌਰਾਨ ਮਾਮਲਾ ਜਦ ਸ਼ੱਕੀ ਲੱਗਿਆ ਤਾਂ ਪੁਲਿਸ ਨੇ 인ਦਰਜੀਤ ਦੇ ਬਾਕੀ ਪਰਿਵਾਰ ਨਾਲ ਸੰਪਰਕ ਕੀਤਾ ਇਸ ਦੌਰਾਨ 인ਦਰਜੀਤ ਦੀ ਭੈਣ ਨੀਤੂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਉਸ ਤੇ ਪੁਲਿਸ ਦਾ ਸ਼ੱਕ ਹੋਰ ਗਹਿਰਾ ਗਿਆ ਅਤੇ ਪੁਲਿਸ ਵੱਲੋਂ ਪੂਜਾ ਦੀ ਕੁੰਡਲੀ ਜਦ ਫਰੋਲੀ ਗਈ ਤਾਂ ਜੋ ਨਿਕਲ ਕੇ ਸਾਹਮਣੇ ਆਇਆ ਉਸ ਨੇ ਪੁਲਿਸ ਨੂੰ ਵੀ ਪਰੇਸ਼ਾਨ ਕਰ ਦਿੱਤਾ ਐਸਪੀ ਇਨਵੈਸਟੀਗੇਸ਼ਨ ਰਣਦੀਪ ਕੁਮਾਰ ਐਸਪੀ ਇਨਵੈਸਟੀਗੇਸ਼ਨ ਰਣਦੀਪ ਕੁਮਾਰ ਨੇ ਦੱਸਿਆ ਕਿ ਪੂਜਾ ਦੇ ਨਾਜਾਇਜ਼ ਸੰਬੰਧ ਰਾਮ ਸਿੰਘ ਵਿਅਕਤੀ ਦੇ ਨਾਲ ਸਨ ਜਿਸ ਦੀ ਪਣਕ ਉਸ ਦੇ ਦੇਵਰ 인ਦਰਜੀਤ ਨੂੰ ਲੱਗ ਗਈ ਸੀ 인ਦਰਜੀਤ ਉਹਨਾਂ ਦੀ ਪੋਲ ਨਾ ਖੋਲ ਦੇਵੇ ਇਸ ਕਰਕੇ ਪੂਜਾ ਨੇ ਆਪਣੇ ਹੀ ਸਗੇ ਦੇਵਰ ਦੀ ਮੌਤ ਦੀ ਸਾਜ ਰਚੀਅਤੇ ਆਪਣੇ ਆਸ਼ਿਕ ਨੂੰ ਤਿਆਰ ਕਰਕੇ ਇੰਦਰਜੀਤ ਨੂੰ ਰਸਤੇ ਤੋਂ ਹਟਾਉਣ ਦਾ ਪੂਰਾ ਪਲਾਨ ਤਿਆਰ ਕਰ ਦਿੱਤਾ ਇੱਕ ਦਿਨ ਜਦ ਰਾਤ ਦੇ ਸਮੇਂ ਪੂਜਾ ਆਤੇ ਇੰਦਰਜੀਤ ਘਰ ਵਿੱਚ ਇਕੱਲੇ ਸਨ ਤਾਂ ਪੂਜਾ ਨੇ ਆਪਣੇ ਆਸ਼ਿਕ RAM ਸਿੰਘ ਨੂੰ ਘਰ ਦੁਲਾਕੇ ਸੁੱਤੇ ਪਏ ਇੰਦਰਜੀਤ ਦੇ ਕੋਟ ਨੇ ਮਾਰ ਕੇ ਕਤਲ ਕਰ ਦਿੱਤਾ ਕਤਲ ਤੋਂ ਬਾਅਦ ਪੂਰੀ ਰਾਤ ਪੂਜਾ লাশ ਤੇ ਸਰ ਆਨੇ ਬੈਠੀ ਰਹੀ ਅਤੇ ਦਿਨ ਹੋਣ ਤੇ ਆਸ਼ਕ ਰਾਮ ਸਿੰਘ ਨੇ ਆਪਣੇ ਭਰਾ ਨੂੰ ਨਾ ਲਿਆ ਕੇ ਇੰਦਰਜੀਤ ਦੀ লাশ ਨੂੰ ਨਹਿਰ ਵਿੱਚ ਸੁੱਟ ਦਿੱਤਾ ਪੁਲਿਸ ਨੇ ਜਦ ਪੂਜਾ ਤੋਂ ਸਖਤੀ ਨਾਲ ਪੁੱਛਤਾਚਕ ਕੀਤੀ ਤਾਂ ਉਸ ਨੇ ਸਾਰੀ ਕਹਾਣੀ ਬਿਆਨ ਕਰ ਦਿੱਤੀ ਸਰ ਇਹ ਇੰਦਰਜੀਤ ਸਿੰਘ ਮਰਡਰ ਕੇਸ ਥਾਣਾ ਬਲਾਣਾ ਐਫਆਈਰ ਨੰਬਰ 75 ਦਾ ਇਹਦੇ ਬਾਰੇ ਸਰ ਕੀ ਕਰਨਾ ਚਾਹੋਗੇ ਇਹ ਜਿਹੜਾ ਬੜਾ ਹੀ ਇੱਕ ਸਨਸਨੀਖੇਜ਼ ਮਸਲਾ ਸੀ ਇਸ ਵਿੱਚ ਮਸਲੇ ਨੂੰ ਗੰਭੀਰਤਾ ਨੂੰ ਦੇਖਦੇ ਹੋਏ ਮਾਨ ਜੋਗੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਨੇ ਡੀਐਸਪੀ ਜੀਰਾ ਗੁਰਦੀਪ ਜੀ ਤੇ ਡੀਐਸਪੀ ਐਨਡੀਪੀਐਸ ਨਵੀਨ ਜੀ ਦੇ ਰਹਿਨਮਾਈ ਹੇਠ ਇੱਕ ਟੀਮ ਬਣਾਈ ਸੀ ਇੱਕ ਟੀਮ ਨੇ ਬੜਾ ਹੀ ਸੈਂਟੀਫਿਕ ਤੇ ਚੰਗੇ ਤਰੀਕੇ ਨਾਲ ਤਫਤੀਸ਼ ਕਰਕੇ ਪੂਰੇ ਜਿਹੜਾ ਘਟਨਾ ਹੈਗਾ ਉਹਦਾ ਪਰਦਾ ਫਾਸ਼ ਕੀਤਾ ਹੈਗਾ ਇਸ ਵਿੱਚ ਡਿਟੇਲਸ ਆਏਗੀ ਕਿ 24 ਤਾਰੀਖ ਨੂੰ ਪੂਜਾ ਪਤਨੀ ਰਮਨਦੀਪ ਨੇ थाना ਮੱਲਾਵਾਲਾ ਵਿੱਚ ਇਤਲਾਹ ਦਿੱਤੀ ਕਿ ਉਹਦਾ ਜਿਹੜਾ ਦਿਓਰ ਹੈ ਇੰਦਰਜੀਤ ਉਹ ਮਿਸਿੰਗ ਹੈ ਬਟ ਇਹ ਮਸਲਾ ਸੱਕੀ ਸੀ ਪੁਲਿਸ ਨੇ ਮੋਡਲੀ ਤਫਤੀਸ ਤੇ ਪਰਤਾਲ ਵਿੱਚ ਇਹ ਪਾਇਆ ਕਿ ਮਸਲਾ ਸੱਕੀ ਹੈ ਤਾਂ ਉਹਦੇ ਘਰ ਵਾਲ ਨੂੰ ਕੰਟੈਕਟ ਕੀਤਾ ਗਿਆ ਰਮਨਦੀਪ ਦੇ ਤੇ ਰਮਨਦੀਪ ਦੀ ਭੈਣ ਨੀਤੂ ਨੇ ਇੱਕ ਪਰਚਾ ਦਰਜ ਕਰਾਇਆ 75/24 103 BNS 238 6182 BNS ਦੇ ਤਹਿਤ ਜਿਹੜਾ ਮਰਡਰ ਦਾ ਸੈਕਸ਼ਨ ਹੁੰਦਾ ਉਹਨੂੰ ਸਖਸੀ ਜਿਹੜਾ ਪੂਜਾ ਹੈ ਪੂਜਾ ਦੇ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਹੈ ਜਦ ਤਫਤੀਸ਼ ਕੀਤੀ ਗਈ ਸੈਂਟੀਫਿਕ ਤਰੀਕੇ ਨਾਲ ਤੇ ਫੋਰੈਂਸਿਕ ਤੇ ਹੋਰ ਮੈਥਡਸ ਨਾਲ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਪੂਜਾ ਹੈ ਪੂਜਾ ਦਾ ਸੰਬੰਧ ਕਿਸੇ ਹੋਰ ਵਿਅਕਤੀ ਰਾਮ ਸਿੰਘ ਨਾਲ ਸੀ ਰਾਮ ਸਿੰਘ ਕੋਹਾਤ ਰਹਿੰਦਾ ਸੀ ਉਹ 21 8 ਨੂੰ ਫਿਰੋਜ਼ਪੁਰ ਆਇਆ ਸੀ ਪੂਜਾ ਤੇ ਰਾਮ ਸਿੰਘ ਮਿਲੇ ਸਨ ਜਿਹੜਾ ਦੇਵਰ ਸੀ 인ਦਰਜੀਤ ਉਹ ਇਹਦਾ ਵਿਰੋਧ ਕਰਦਾ ਸੀ ਉਹ ਰਾਤ ਚ ਰਾਮ ਸਿੰਘ ਤੇ ਪੂਜਾ ਨੇ ਮਿਲ ਕੇ ਆਪਣੇ ਉਧਰ ਜਿਹੜਾ ਦਯੋਰ ਸਿਕੰਦਰਜੀਤ ਉਹਨੂੰ ਗੋਟਨੇ ਨਾਲ ਮਾਰਤਾ ਤੇ ਜਿਹੜੀ ਬਾਡੀ ਹੈ ਉਥੇ ਹੀ ਰੱਖੀ ਹੋਈ ਸੀ ਰਾਤੀ ਘਰ ਅਗਲੇ ਦਿਨ ਰਾਮ ਸਿੰਘ ਨੇ ਆਪਣੇ ਪ੍ਰਾਵਤਾਰ ਨੂੰ ਬੁਲਾਇਆ ਤੇ ਬਾਡੀ ਨੂੰ ਇੱਕ ਬੋਰੀ ਵਿੱਚ ਭਰ ਕੇ ਜਿਹੜਾ ਗੰਗ ਕਨਾਲੇ ਉਥੇ ਸੁੱਟਤਾ ਤੇ ਇਹ ਮਸਲਾ ਜਿਹੜਾ ਹੈਗਾ ਸਾਇੰਟਿਫਿਕ ਤਰੀਕੇ ਨਾਲ ਇਹ ਜਿਹੜਾ ਮਰਡਰ ਕੇਸ ਹੈ ਇਹ ਰਿਕਾਰਡ ਟਾਈਮ ਵਿੱਚ ਇਹ ਟਰੇਸ ਹੋ ਗਿਆ ਜੀ ਧੰਨਵਾਦ